ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਰੂਬੀ।
ਵੀਡੀਓ ਥੋੜੀ ਜਿਹੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਆਲੂ ਨਹੀਂ ਹੈਗਾ ਮੇਰੇ ਕੋਲ, ਗੰਢਾ ਹੈ। ਦੇਖੀ ਜੋ ਤੈਨੂੰ ਆਇਆ ਵੀ ਆਲੂ ਹੈ। ਸਬਜ਼ੀ ਚੀਰਦੇ ਕੋਲ ਤੇ ਉਹ ਵੀ ਆ ਜਾਂਦੀ, ਇਹਨੂੰ ਐ ਹੁੰਦਾ ਵੀ ਆਲੂ ਹੈਗਾ ਜਾਂ ਕੱਦੂ ਹੈ। ਆਲੂ ਤੇ ਕੱਦੂ ਬਹੁਤ ਖੁਸ਼ ਹੋ ਕੇ ਖਾਂਦੀ ਹੈ ਇਹ।
ਉਰੇ ਆ ਰੂਬੀ।
ਆਪਾਂ ਸਬਜ਼ੀ ਬਣਾਉਂਦੇ ਅੱਜ। ਅੱਜ ਹੈਗਾ ਗਾ ਸੋਮਵਾਰ ਦਾ ਦਿਨ, ਸਵੇਰ ਦਾ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਅੱਜ ਜੋਤ ਨੂੰ ਛੁੱਟੀ ਹੈ, ਇਹਦੇ ਪੇਪਰ ਚੱਲੀ ਜਾਂਦੇ। ਅੱਜ ਸਰਕਾਰੀ ਛੁੱਟੀ ਹੈਗੀ, ਅੱਜ ਸਾਰੀ ਸਰਕਾਰੀ ਸੰਸਥਾਵਾਂ ਛੁੱਟੀ ਰਹੂਗੀ। ਅੱਜ ਜੋਤ ਨੂੰ ਵੀ ਛੁੱਟੀ ਹੈ। ਇਹ ਨਾ ਆਪਾਂ ਪਰਮਲ ਲਿਆਏ ਸੀਗੇ, ਕਈ ਦਿਨ ਹੋ ਗਏ ਤੇ ਅਸੀਂ ਬੁਢਲਾਡੇ ਗਈਆਂ ਸੀਗੀਆਂ, ਜਿੱਦੇ ਮੇਰੇ ਨਾਲ ਗੱਡੀ ਆਈ ਹੋਈ ਸੀ ਦੋਨੇ, ਤੇ ਮੇਰਾ ਬਹੁਤ ਚਿਰ ਦਾ ਜੀ ਕਰਦਾ ਸੀਗਾ ਪਰਮਲ ਦੀ ਸਬਜ਼ੀ ਨੂੰ। ਪਰਮਲ ਹਨਾ, ਉਹਨੂੰ ਵੈਸੇ ਪਰਮਲ ਕਹਿੰਦੇ ਨੂੰ ਤਾਂ ਕਰਚਿੰਦੇ ਵੀ ਕਹਿ ਦਿੰਦੇ, ਆਪਣੇ ਪਿੰਡਾਂ 'ਚ ਹੁੰਦੀਆਂ ਨੇ ਬੇਲਾਂ, ਖੇਤਾਂ 'ਚ ਲੱਗੀਆਂ ਇਹਨਾਂ ਦੀਆਂ, ਇਹੋ ਜਿਹੇ ਹੁੰਦੇ ਨੇਗੇ। ਸਬਜ਼ੀ ਬਹੁਤ ਸਵਾਦ ਬਣਦੀ, ਚਿੱਬੜਾਂ ਵਰਗੇ ਹੁੰਦੇ ਨੇ। ਤੇ ਉਹਦੇ ਲਿਆਈਆਂ ਸੀ ਅਸੀਂ ਇਹ ਅੱਧਾ ਕਿਲੋ ਨਾ ਪਾਈਆ ਲਿਆਈ ਸੀ ਪਤਾ ਨਹੀਂ, ਉਹਦੇ ਥੋੜ੍ਹੇ ਜਿਹੇ ਬਣਾ ਲਏ ਸੀਗੇ। ਇਹ ਨਾ ਫਿਰ ਹੁਣ ਮੈਂ ਕਿਹਾ ਬਾਹਲੀ ਦਾ ਸਬਜ਼ੀ ਬਣ ਜੇ, ਚਾਰ ਪੰਜ ਕੁ ਰਹਿ ਗਏ ਸੀ। ਅੱਜ ਕੋਈ ਸਬਜ਼ੀ ਨਹੀਂ ਸੀਗੀ ਤੇ ਪਏ ਸੀ ਆਪਣੇ, ਵਧੀਆ ਪਏ ਨੇਗੇ। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਇਹ ਬਣਾ ਲੈਂਦੇ ਹਾਂ, ਵਿੱਚ ਗੰਢੇ ਜ਼ਿਆਦਾ ਪਾ ਲਾਂਗੇ। ਚੱਲ ਕੁਛ ਤੋਰੀਆਂ ਦੀ ਪਈ ਆ ਕੌਲੀ ਕੁ ਬਣੀ ਰਾਤ ਵਾਲੀ, ਥੋੜ੍ਹੀ ਜਿਹੀ ਉਹ ਖਾ ਲਾਂਗੇ। ਇਹ ਉਹਦੇ ਚੁੰਨੀ ਲਿਆਈ ਸੀਗੀ ਮੈਂ, ਰੰਗ ਤਾਂ ਹੁਣ ਮੈਨੂੰ ਬਾਹਲਾ ਗੂੜਾ ਲੱਗੀ ਜਾਂਦਾ ਇਹਦਾ, ਤੇ ਫਿਰ ਮੈਂ ਲਈ ਨਹੀਂ। ਕਹਿੰਦੇ ਚੱਲ ਲੈ ਲੈ ਵੀ ਸੁੱਕ ਜੂਗੀ ਸੋਹਣੀ ਲੱਗੂ। ਫਿਰ ਹਰਮਨ ਕਹਿੰਦੀ ਆਪੇ ਥੋੜ੍ਹਾ ਜਿਹਾ ਰੰਗ ਫੇਟ ਹੋ ਜੂਗਾ, ਫਿਰ ਵਧੀਆ ਲੱਗੂ। ਡਿਜ਼ਾਈਨ ਤਾਂ ਇਹਦਾ ਬਾਹਲਾ ਸੋਹਣਾ ਹੈਗਾ, ਮੋਰ ਜਿਹੇ ਨੇ ਇਹਦੇ ਵਿੱਚ, ਤੇ ਡਿਜ਼ਾਈਨ ਕਰਕੇ ਲੈ ਲਈ ਮੈਂ, ਪਰ ਕਲਰ ਬਾਹਲਾ ਗੂੜਾ। ਇਹਦੇ ਸਾਰੇ ਕਲਰ ਇਹ 'ਚ ਗੂੜੇ ਸੀ, ਇੱਕ ਹਰਾ ਸੀ, ਇੱਕ ਗੁਲਾਬੀ ਸੀ ਇਹ 'ਚ, ਫਿਰ ਇਹ ਰੰਗ ਮੈਂ ਲੈ ਲਿਆ। ਤੇ ਫਿੱਕਾ ਰੰਗ ਹੋਊ ਛੇਤੀ ਮੈਲਾ ਹੋ ਜਾਂਦਾ ਘਰੇ ਚੁੰਨੀ ਦਾ। ਪਹਿਲਾਂ ਮੇਰੇ ਹੈਗੀ ਇੱਕ ਸੰਤਰੀ ਜਿਹੀ, ਉਹ ਫਿੱਕੀ ਆ, ਉਹਦੀ ਮੈਲੀ ਹੋ ਜਾਂਦੀ ਆ ਹੱਥਾਂ ਨੂੰ, ਗੋਹੇ ਗੋਹੇ ਹੱਥ ਲੱਗਦੇ ਰਹਿੰਦੇ ਨੇ ਮੰਮਾ ਮੈਨੂੰ। ਚਲੋ ਜੀ, ਇਹ ਆਪਾਂ ਚੀਰ ਲਈਏ, ਫਿਰ ਆਪਾਂ ਸਬਜ਼ੀ ਬਣਾਵਾਂਗੇ। ਲਓ ਜੀ, ਹੁਣ ਬਣਾਉਣੇ ਆਪਾਂ ਸਬਜ਼ੀ। ਦੋ ਆਪਾਂ ਗੰਢੇ ਚੀਰ ਲਏ ਸੀਗੇ, ਬੈਕ ਕੈਮਰਾ ਕਰਦੇ। ਇਹ ਦੋ ਮੈਂ ਗੰਢੇ ਚੀਰ ਲਏ ਤੇ ਥੋੜੇ ਜਿਹੇ ਬਸ ਆਪਣੇ ਕੋਲੇ ਚਾਰ ਕੁ ਸੀਗੇ ਇਹ ਪਰਮਲ ਜੇ, ਇੱਕ ਤਾਂ ਕਿਰਿਆ ਪਿਆ ਸੀਗਾ, ਫਿਰ ਇਹ ਵੀ ਚੀਰ ਲਿਆ ਵਿੱਚ ਹੀ ਮੈਂ। ਇੱਕ ਜਿੱਦੇ ਅਸੀਂ ਲੈ ਕੇ ਆਏ ਸੀ, ਉਹ ਲਿਆਂਦੀ ਸੀ, ਉਹਦੇ ਬਾਹਲਾ ਕਿਰਿਆ ਪਿਆ ਸੀਗਾ, ਉਹ ਮੈਂ ਖੇਤ ਫੜਾਤਾ ਸੀ ਇਹਨਾਂ ਨੂੰ, ਮੈਂ ਕਿਹਾ ਵੀ ਖੰਡਿਆ ਦੋ ਹੋ ਜਾਊਗਾ। ਇੱਧਰ ਆਟਾ ਮੈਂ ਗੁੰਨ ਕੇ ਰੱਖ ਲਿਆ, ਬਸ ਹੁਣ ਰੋਟੀ ਲੱਗ ਜੂਗੀ। ਪਹਿਲਾਂ ਪਾ ਦਿੰਦੇ ਆਪਾਂ ਜੀਰਾ, ਬਸ ਇਹ ਤਾਂ ਇਕੱਠੇ ਜਿਹੇ ਬਣ ਜਾਣਗੇ ਗੰਢੇ ਵੀ ਹਨਾ, ਉਨੀ ਸਖਤ ਜਿਹੇ ਹੁੰਦੇ ਨੇ, ਉਨੀ ਇਹ ਕਰ ਲਾਂਗੇ ਹਾੜੀਆਂ। ਇਕੱਠੀ ਭੁੰਨ ਲਾਂਗੇ ਇਹਨਾਂ ਨੂੰ ਆਪਾਂ। ਮੈਨੂੰ ਤਾਂ ਬਹੁਤ ਟੇਸਟੀ ਲੱਗੀ ਉਸ ਦਿਨ ਇਹ ਸਬਜ਼ੀ। ਥੋੜ੍ਹਾ ਜਿਹਾ ਜੋਤ ਨੇ ਨਹੀਂ ਖਾਧੀ ਹੈਗੀ, ਉਹਦੇ ਡੈਡੀ ਨੇ ਵਧੀਆ ਖਾ ਲਈ। ਉਹ ਵੀ ਕਹਿੰਦਾ ਮੈਨੂੰ ਤਾਂ ਇਹ ਲੱਗਦਾ ਸੀ ਵੀ ਇਹ ਤੂੰ ਕੀ ਸਬਜ਼ੀ ਬਣਾਏਂਗੀ ਹਨਾ, ਵੀ ਕੀ ਬਣੂ ਇਹਦੀ ਸਬਜ਼ੀ। ਹਾਂ, ਤੇ ਡੈਡੀ ਨੇ ਪਾਈ ਸੀ, ਪੀ ਕੇ ਨਹੀਂ ਗਿਆ, ਚੱਕ ਦਿੰਦੀ ਆ ਮੈਂ। ਤੇ ਬਹੁਤ ਟੇਸਟੀ ਬਣੀ ਸੀਗੀ। ਅੱਜ ਥੋੜ੍ਹੇ ਜਿਹੇ ਗੰਢੇ ਵੱਧ ਪਾਏ ਨੇ ਆਪਾਂ, ਚਲੋ ਡੰਕਾ ਸਰ ਜੂਗਾ ਹਨਾ, ਸਬਜ਼ੀ ਦਾ ਡੰਕਾ ਹੀ ਸਾਰਨਾ ਗਾ ਆਪਾਂ। ਇਹਨੇ ਨਾਲ ਰੋਟੀ ਖਾਧੀ ਜਾਊਗੀ। ਕੁਛ ਅੱਧੀ ਕੌਲੀ ਆਪਣੇ ਕੋਲ ਜੋਤ ਵਾਸਤੇ ਤੋਰੀਆਂ ਦੀ ਪਈ ਆ, ਉਹ ਨਹੀਂ ਖਾਂਦਾ ਇਹ ਸਬਜ਼ੀ। ਹੁਣ ਵੀ ਉਹ ਚੀਰਦੀ ਨੂੰ ਕਹੀ ਜਾਂਦਾ ਸੀ, ਮੰਮੀ ਕੀ ਬਣਾਏਗੀ ਸਬਜ਼ੀ? ਮੈਂ ਕਿਹਾ ਤੂੰ ਨਾ ਖਾਈ। ਚਲੋ ਜੀ, ਇਹ ਤਾਂ ਬਸ ਆਪਾਂ ਹਨਾ ਇਸ ਤਰ੍ਹਾਂ ਹੀ ਭੁੰਨ ਕੇ ਤੇ ਮਿਰਚ ਮਸਾਲਾ ਪਾ ਕੇ ਸਿੱਧੇ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ ਇਹ ਸਬਜ਼ੀ। ਤੇ ਇਸ ਤੋਂ ਬਾਅਦ ਮੈਂ ਬਸ ਰੋਟੀ ਲੱਗ ਜੂੰਗੀ। ਬਸ ਪੰਜ ਕੁ ਮਿੰਟ ਇਹਨੂੰ ਹੋਰ ਭੁੰਨਾਂਗੇ ਆਪਾਂ, ਫਿਰ ਮਸਾਲਾ ਪਾ ਲਾਂਗੇ। ਕੀ ਕਹਿਣੀ ਆ? ਸਬਜ਼ੀ ਆਪਣੀ ਬਣ ਗਈ, ਇਸ ਤਰ੍ਹਾਂ ਬਣ ਗਈ। ਬਸ ਬਣੀ ਤਾਂ ਥੋੜੀ ਹੋਈ ਹੈਗੀ, ਕਿਉਂਕਿ ਆਪਾਂ ਬਸ ਕੁਛ ਆਪਣੇ ਕੋਲ ਤੋਰੀਆਂ ਦੀ ਪਈ ਹੈ, ਸਰ ਜੂਗਾ ਆਪਾਂ ਨੂੰ। ਤੇ ਜੋ ਤੇ ਸਬਜ਼ੀ ਨਹੀਂ ਖਾਂਦਾ, ਮੈਂ ਆਖਿਆ ਸੀ ਤੋਰੀਆਂ ਦੀ ਨਾਲ ਰੋਟੀ ਖਾ ਲਾ ਤੂੰ, ਲਾ ਲੈਣੀ ਰੋਟੀ। ਇਹ ਕਹਿੰਦਾ ਮੈਨੂੰ ਪਰੌਂਠੇ ਬਣਾ ਲਓ ਮਿਰਚ ਪਾ ਕੇ, ਮੈਂ ਦਹੀਂ ਨਾਲ ਖਾਊਂਗਾ, ਦਹੀਂ ਲੱਸੀ ਨਾਲ ਤੇ ਮੱਖਣੀ ਨਾਲ। ਐ ਨਹੀਂ ਇਹ ਸਕੂਲ ਜਾਂਦਾ ਤਾਂ ਪਰੌਂਠੇ ਖਾਂਦਾ ਹੈਗਾ, ਸਕੂਲ ਜਦੋਂ ਨਹੀਂ ਸਕੂਲ ਜਾਣਾ ਨਾ ਉਦੇ ਵੀ ਐ ਨਹੀਂ ਵੀ ਖਹਿੜਾ ਛਡਾ ਦੇ ਪਰੌਂਠਿਆਂ ਤੋਂ। ਹਰ ਰੋਜ਼ ਤਾਂ ਪਰੌਂਠੇ ਵੀ ਮਾੜੇ ਨੇਗੇ, ਉਹਦੇ ਤਾਂ ਸੁੱਕੀ ਰੋਟੀ ਖਾਇਆ ਕਰ ਵਧੀਆ, ਜੇ ਸਕੂਲ ਨਹੀਂ ਜਾਣਾ ਹੁੰਦਾ। ਲਓ ਜੀ, ਆਪਾਂ ਬਣਾ ਲਈਏ ਹੁਣ ਇਹਨੂੰ ਪਰੌਂਠੇ, ਫਿਰ ਆਪਾਂ ਪਕਾਵਾਂਗੇ ਰੋਟੀਆਂ ਦੂਸਰੀਆਂ, ਫਿਰ ਮਿਲਦੇ ਆਂਗੇ ਆਪਾਂ। ਅੱਜ ਜਿਉਂ ਬੀਜਦੇ ਨੇ ਇਹ ਸਿਖਰ ਦੁਪਹਿਰੇ। ਕੀ ਟਾਈਮ ਹੋ ਗਿਆ? ਪੌਣਾ ਇੱਕ ਹੋ ਗਿਆ। ਕੱਲ੍ਹ ਦੀ ਕਹੀ ਜਾਂਦੀ ਹਾਂ ਮੈਂ ਹਰਮਨ ਨੂੰ ਵੀ ਜਿਉਂ ਬੀਜ ਲੈ, ਫਿਰ ਟੰਗੇਗੀ ਤਾਂ ਪੈਸੇ ਬਣਾਵੇਂਗੀ। ਕਹਿੰਦੀ ਹੈ ਸਾਰਿਆਂ ਤੋਂ ਮੰਗ ਮੰਗ ਪੈਸੇ ਲਈ ਜਾਊਗੀ, ਮੈਂ ਜਿਉਂ ਟੰਗੂ ਇਹ ਪੈਸੇ ਦੇ ਦਿਓ। ਮਸਾਂ ਲਾਈ ਹੈ ਜਿਉਂ ਬੀਜਣ, ਮਿੱਟੀ ਜੋਤ ਨੇ ਖੇਤੋਂ ਲਿਆ ਕੇ ਦਿੱਤੀ ਹੈਗੀ। ਮੈਂ ਤਾਂ ਕਿਹਾ ਜੋਤ ਨੂੰ ਤੂੰ ਬੀਜ ਦੇ, ਜੋਤ ਕਹਿੰਦਾ ਜਿਹਨੇ ਪੈਸੇ ਲੈਣੇ ਆਪੇ ਬੀਜੂ। ਹੁਣ ਵੀ ਇਹਦਾ ਡੈਡੀ ਬੀਜਾਉਂਦਾ ਨਾਲ, ਪਾਣੀ ਪਾਈ ਬੈਠੀ ਸੀ ਮਿੱਟੀ 'ਚ। ਐਂ ਬੀਜਦੇ ਹੁੰਦੇ ਆ ਸੁੱਕੇ 'ਚ ਪਹਿਲਾਂ ਰਲਾ ਕੇ ਫਿਰ ਪਾਣੀ ਪਾਉਂਦੇ। ਦੇਖੀ ਭਾਂਡਾ ਲਈ, ਦੋ ਭਾਂਡੇ ਹੁੰਦੇ ਆ, ਕਹਿੰਦੀ ਠੂਠੀ ਪੁੱਜਾ ਨਹੀਂ ਸੀ ਉੱਥੇ ਉਹਦੇ ਚੱਕਰੀ ਵਾਲੇ ਵਾਲਾ ਬਰਤਾਂ ਜਾਂ ਚੱਕਰੀ ਵਾਲਾ
ਤੋੜਿਆ ਪਿਆ।
ਵਾਧੂ ਹੋ ਜਾਣਾ ਉਹ।
ਹੋਰ ਐਵੇਂ ਹੁੰਦਾ।
ਉਹ ਤਾਂ ਬਸ ਵਹਿਮ ਹੀ ਹੁੰਦਾ ਦੋ ਭਾਂਡਿਆਂ ਦਾ ਤਾਂ, ਦੋ ਭਾਂਡਿਆਂ 'ਚ ਵੀ ਦੋ ਚ ਕਹਿੰਦੇ ਚੰਗੇ ਹੁੰਦੇ ਨੇ।
ਹੂੰ ਇਹ ਚ ਜ਼ਿਆਦੇ ਹੋਣਗੇ, ਦੇਖ ਲਈ ਭਾਵੇਂ।
ਅੱਕ ਦੇ ਪੱਤੇ ਲਿਆਓ, ਤੋੜ ਲਿਓ।
ਮਿੱਟੀ ਮਿੱਟੀ ਥੋੜੀ ਘੱਟ ਪਾਉਣੀ ਸੀ ਇਹ 'ਚ।
ਹੈਂ,
ਇਹ 'ਚ ਪਾਣੀ ਨਹੀਂ ਖੜਿਆ ਕਰਨਾ।
ਅੱਕ ਦੇ ਪੱਤੇ ਚੱਕ ਲਿਆਓ।
ਕੁਛ ਨਹੀਂ ਹੁੰਦਾ, ਮੈਂ ਆਪੇ ਖੜਾ ਲੂੰ।
ਆਹ ਤੋੜ ਲਿਆਓ ਅੱਕ ਦੇ ਪੱਤੇ ਉਧਰ ਰੂੜੀਆਂ ਕਰਨੀ।
ਹਾਏ, ਧੁੱਪ ਪਤਾ ਕਿੰਨੀ ਹੈ।
ਫੇਰ ਲਿਆ ਲੂਗੀ।
ਚੂਹੀ ਕੱਢ ਲੂਗੀ ਚੂਹਾ ਚਾਹ। ਕਿੱਥੇ ਧਰੋਂਗੇ ਇਹਨਾਂ ਨੂੰ? ਛਾਵੇਂ ਧਰ ਦੇ ਕਿਤੇ।
ਹਾਏ, ਤੈਨੂੰ ਐਵੇਂ ਨਹੀਂ ਲੱਗਦਾ ਡੈਡੀ, ਇਹ ਚ ਹੋਰ ਮਿੱਟੀ ਪਾਉਣੀ ਸੀ?
ਲਓ ਜੀ, ਉਹ ਤਾਂ ਇਹ ਕੱਲ ਵੀ ਜਿਵੇਂ ਹੁਣ ਕੱਲ ਮੱਸਿਆ ਸੀ, ਕੱਲ ਬੀਜ ਜਾਂਦੇ, ਇੱਕ ਦਿਨ ਦਾ ਫਰਕ ਪੈਂਦਾ,
ਸਾਰੇ ਪਾ ਦੇ।
ਬਸ ਇੰਨੇ ਕੁ ਰੱਖ ਦੇ।
ਸੋਹਣੇ ਵਧੀਆ ਹੋ ਜਾਂਦੇ ਨੇ ਫਿਰ।
ਕਿਉਂ?
ਇਹਨਾਂ ਨੇ ਅੱਜ ਬੀਜੇ ਨੇਗੇ
ਐਂ ਪਾਈ ਜਾ ਮੈਟ ਪਾਣੀ।
ਇੱਕੋ ਵਾਲੇ ਦਿਨ। ਮੈਂ ਸੂਟ ਕਢਾਈ ਕਰਦੀ ਸੀਗੀ, ਹਰਮਨ ਕੋਲੇ ਆਏ ਹੋਏ ਨੇ ਸੂਟ ਇਹ ਕਢਾਈ ਵਾਸਤੇ। ਇਹ ਮੈਂ ਪਾ ਦਿੰਦੀ ਹੁੰਦੀ ਹੈਗੀ ਡੰਡੀਆਂ ਆਈਆਂ ਤੇ ਪੱਤੀਆਂ ਸਾਰੀਆਂ, ਇਹ ਗੋਲਿਆਂ ਜਿਹੀਆਂ ਤੇ ਕਢਾਈ ਹਰਮਨ ਫੁੱਲ ਬਣਾਊਗੀ। ਤੇ ਮੈਂ ਕਿਹਾ ਚੱਲ ਮੈਂ ਵਿਹਲੀ ਸੀਗੀ। ਤੇ ਇਹ ਹਰਮਨ ਨੇ ਲਾ ਰੱਖਿਆ ਗਾ ਸੂਟ, ਇਹ ਵੀ ਕਿਸੇ ਦਾ ਹੈਗਾ। ਇਹ ਹਰਮਨ ਕਢਾਈ ਕਰਦੀ ਹੈ। ਇਹ ਕੱਢਤਾ ਸਾਰਾ ਪੱਲਾ ਕਰਿਆ ਗਿਆ,
ਆ ਤਾਂ ਨਿਕਲ ਗਿਆ।
ਇਹ ਪੱਲਾ ਕੱਢਿਆ ਗਾ ਤੇ ਹੁਣ ਇਹਨੇ ਬਾਹਾਂ ਲਾਈਆਂ ਨੇਗੀਆਂ, ਬਾਹਾਂ ਕੱਢਦੀ ਹੈ। ਰੰਗ ਬੜਾ ਡਾਰਕ ਹੈ ਸੂਟ ਦਾ। ਆ ਮੈਂ ਕੱਢਣ ਲੱਗੀ, ਮੈਂ ਕਿਹਾ ਚੱਲ ਮੈਂ ਕਢਵਾ ਦਿੰਦੀ ਹਾਂ ਨਾਲ। ਤੇ ਉਹ ਸੂਟ ਸਿਉਂਦਾ ਸਾਡਾ ਇੱਕ ਬੰਦਾ, ਅੱਜ ਸਾਡੇ ਸਿਲਾਈ ਸੈਂਟਰ ਖੁੱਲਿਆ ਹੋਇਆ ਹੈਗਾ। ਬਰਬਰੀ ਦਾ ਸੂਟ ਆਏ ਫੜਾਈ ਮੈਨੂੰ, ਬਾਹਲਾ ਵਾ ਹੋਏਗਾ ਇਹ ਸੂਟ ਸੋਹਣਾ, ਕੱਪੜਾ ਬਹੁਤ ਸੋਹਣਾ, ਮੈਂ ਵੀ ਲਿਆਉਂਗੀ ਇਹਦੇ ਨਾਲ ਦਾ ਸੂਟ। ਬਾਰਾਂ ਸੌ ਦਾ ਸੂਟ ਆਉਂਦਾ ਗਾ ਇਹ, ਲਾਈਨਿੰਗ ਲਾ ਕੇ ਬਹੁਤ ਸੋਹਣਾ ਬਣ ਜਾਂਦਾ। ਜਾਲੀ ਜੀ ਵਾਂਗੂ ਹੈ ਨਾ, ਜਿਹੜੀ ਜਾਲੀ ਜੀ ਨਹੀਂ ਹੁੰਦੀ ਸੀ ਪਹਿਲਾਂ। ਲੈ ਕਲਰ ਵੀ ਬੜਾ ਸੋਹਣਾ ਇਹਦਾ, ਅੱਡਾ ਅੱਡ ਜਿਹੇ ਕਲਰ ਪਏ ਨੇ। ਤੇ ਸਿਲਾਈ ਸੈਂਟਰ 'ਚ ਆ ਜਾਓ ਜੀ, ਜਿਹਨੇ ਕੱਪੜੇ ਸਿੱਖਣੇ ਨੇ ਜਾਂ ਕਢਾਈ ਸਿੱਖਣੀ ਹੈ। ਸਾਡੇ ਅੱਜ ਸਿਲਾਈ ਸੈਂਟਰ ਖੁੱਲਿਆ ਹੋਇਆ ਹੈਗਾ। ਹਾਂਜੀ, ਇਸ ਤੋਂ ਬਾਅਦ ਇੱਥੇ ਮੈਂ ਲੱਗੀ ਸੀਗੀ ਸੂਟ ਕੱਟਣਾ ਆਪਦਾ। ਇਹ ਮੇਰੀ ਨਣਦ ਸੂਟ ਬਣਾ ਰਹੀ ਸੀਗੀ, ਉਹਨੇ ਥੋੜ੍ਹਾ ਜਿਹਾ ਬਣਾ ਲਿਆ ਕੁਛ, ਉਹਦਾ ਕਮੀਜ਼ ਰਹਿੰਦਾ ਸੀਗਾ। ਇਹ ਸ਼ਾਮ ਜਿਹੇ ਦਾ ਟਾਈਮ ਹੈਗਾ। ਫਿਰ ਮੈਂ ਕਿਹਾ ਚੱਲ ਮੈਂ ਅੱਜ ਆਪਦਾ ਕੱਟ ਲੈਂਦੀ ਹਾਂ, ਸਵੇਰੇ ਮੇਰਾ ਬਣ ਜੂਗਾ। ਵਿੱਚ ਚਲੋ ਬਣਵਾ ਦੂਗੀ ਕੁਛ ਅਤੇ ਕੁਛ ਮੈਂ ਬਣਾ ਲੂੰਗੀ ਇੱਕ, ਫਿਰ ਉਹਨੇ ਆਪਦਾ ਹੋਰ ਕੱਟਣਾ ਗਾ ਸੂਟ, ਚਲੋ ਹੀ ਬਣ ਜਾਣਗੇ। ਅਤੇ ਇਹ ਅਸੀਂ ਪਲੋਈਆਂ ਦੇ ਨਿਸ਼ਾਨ ਲਾਉਂਦੀਆਂ ਸੀਗੀਆਂ। ਇਹ ਨਾ ਅੱਡੋ ਅੱਡ ਹੁੰਦੇ ਨੇ ਨਾ ਹਿਸਾਬ ਕਿਤਾਬ ਸਾਰਿਆਂ ਦੇ। ਉਹ ਮੈਨੂੰ ਦੱਸਦੀ ਸੀਗੀ ਵੀ ਥੋੜ੍ਹੀ ਜਿਹੀ ਜੇ ਟੇਢੀ ਪਲੋਈ ਲਾਵੇ ਹੈ ਨਾ, ਵੀ ਆਪਣੀ ਜਿਹੜੀ ਉਹ ਆਪਾਂ ਉੱਪਰ ਤੋਂ ਪਲੋਈ ਟੇਢੀ ਲੈ ਕੇ ਆਉਂਦੇ ਹਾਂ, ਇੱਕ ਤਾਂ ਆਪਾਂ ਸਿੱਧੀ ਪਲੋਈ ਪਾਉਂਦੇ ਹਾਂ, ਉੱਪਰ ਟੇਢੀਆਂ ਪਾਉਂਦੇ ਹਾਂ, ਵੀ ਉਹ ਥੋੜ੍ਹੀ ਜਿਹੀ ਟੇਢੀ ਕਰਕੇ ਮਿਲਾ ਦੇ ਵੀ ਫਿਰ ਵਧੀਆ ਫਿਟਿੰਗ ਆ ਜਾਂਦੀ ਹੈਗੀ। ਇਹ ਮੈਂ ਸੂਟ ਲੈ ਕੇ ਆਈ ਸੀਗੀ, ਜਮੀ ਫਿੱਕਾ ਜਿਹਾ ਕਲਰ ਹੈਗਾ, ਮੈਨੂੰ ਵੈਸੇ ਫਿੱਕੇ ਕਲਰ ਪਸੰਦ ਨੇਗੇ। ਪਲੇਨ ਸਲਵਾਰ ਆ ਇਹਦੇ ਨਾਲ ਅਤੇ ਇੱਥੇ ਬਸ ਕਮੀਜ਼ ਆਪਾਂ ਕੱਟ ਲਈ ਸੀਗੀ। ਪਲੋਈਆਂ ਦੇ ਨਿਸ਼ਾਨ ਵਗੈਰਾ ਸਾਰੇ ਲਾਤੇ ਸੀਗੇ। ਜੇ ਆਪਾਂ ਨਾਲ ਦੀ ਨਾਲ ਲਾ ਕੇ ਰੱਖ ਦਈਏ ਫਿਰ ਉਹ ਨਾ ਸਿਲਾਈ ਕਰਨ ਵੇਲੇ ਘੋਲ ਜਿਹੀ ਨਹੀਂ ਪੈਂਦੀ। ਇੱਕੋ ਦਮ ਜਦੋਂ ਬਹਿੰਦੇ ਆਪਾਂ ਸਾਰੀ ਕਮੀਜ਼ ਬਣ ਜਾਂਦੀ ਹੈ, ਸਾਰੇ ਨਿਸ਼ਾਨ ਲੱਗੇ ਹੋਣ। ਵਿੱਚ ਦੀ ਉੱਠ ਕੇ ਬਹੁਤ ਔਖੇ ਜਿਹੇ ਹੋ ਜਾਂਦੇ ਆ ਨਿਸ਼ਾਨ ਲਾਉਣੇ।
ਅਤੇ ਕੁਛ ਇਹ ਹੁਣ ਆਪਣੀ ਜਿਹੜੀ ਦੂਸਰੀ ਹੈ ਨਾ ਬੈ ਮਸ਼ੀਨ ਹੁੰਦੀ ਹੈਗੀ ਫੱਟੇ ਵਾਲੀ ਉੱਪਰਲੀ, ਉਹ ਤੋਂ ਤਾਂ ਬਹੁਤ ਹੇਠਾਂ ਜਿਹੇ ਉੱਤਰ ਕੇ ਨਿਸ਼ਾਨ ਲਾਉਣੇ ਔਖੇ ਆ। ਅਤੇ ਇਹ ਮੈਂ ਮਿਣਦੀ ਸੀਗੀ ਬਾਹਾਂ ਦਾ ਮੋਢਾ, ਇਹ ਸਾਈਡ ਤੋਂ ਲਈ ਹੈ ਆਪਣੇ ਬਾਂਹ, ਅਤੇ ਇਹਦਾ ਮੋਢਾ ਪੂਰਾ ਨਹੀਂ ਸੀਗਾ, ਇੰਚ ਕੁ ਘੱਟ ਸੀ ਬਸ। ਅਤੇ ਫਿਰ ਇੱਕ ਵਾਰੀ ਮੈਂ ਨਾ ਇਸੇ ਤਰ੍ਹਾਂ ਹੀ ਕੱਟ ਕੇ ਰੱਖਤੀ ਵੀ ਚੱਲ ਲੰਬਾਈ ਕੱਟ ਕੇ ਰੱਖ ਦਿੰਦੇ ਆਪਾਂ, ਵੀ ਜਦੋਂ ਆਪਾਂ ਸਿਲਾਈ ਕਰਾਂਗੇ ਉਦੋਂ ਲੀਰ ਜੋੜ ਕੇ ਨਾਲ ਮੋਢੇ 'ਚ ਜੋੜ ਪਾ ਕੇ ਕਟਾਈ ਕਰ ਲਾਂਗੇ। ਇਹ ਪਤਾ ਨਹੀਂ ਕੀ ਗੱਲ, ਕਮੀਜ਼ ਦਾ ਕੱਪੜਾ ਨਾ ਵੀ ਕਮੀਜ਼ ਦਾ ਲੰਬਾਈਆਂ ਲਾ ਕੇ ਪਿੱਛੇ ਥੋੜ੍ਹਾ ਰਹਿ ਗਿਆ ਸੀਗਾ ਬਾਂਹ ਵਾਸਤੇ। ਇਹ ਸਾਈਡ ਤੋਂ ਲਿਆ ਜਿਹੜਾ ਆਪਣਾ ਉਸ ਉਸੇ ਦੀ ਬਾਂਹ ਬਣਾਈ ਹੈਗੀ ਆਪਾਂ, ਵੀ ਫਿਰ ਇਹਦਾ ਮੋਢਾ ਘੱਟਦਾ ਸੀ ਥੋੜ੍ਹਾ ਜਿਹਾ, ਤਾਂ ਕਰਕੇ ਇਹ 'ਚ ਜੋੜ ਪਊਗਾ। ਅਤੇ ਪਤਾ ਨਹੀਂ ਕੀ ਗੱਲ, ਇਹ ਕਮੀਜ਼ ਦਾ ਕੱਪੜਾ ਪੂਰਾ ਜਿਹਾ ਹੀ ਸੀਗਾ, ਬਸ ਚਾਰ ਪੰਜ ਇੰਚ ਕੱਪੜਾ ਬਚਿਆ ਸੀ ਪਿੱਛੇ, ਬਾਂਹ ਨਹੀਂ ਬਣੀ ਹੈਗੀ। ਜੇ ਆਪਾਂ ਦੂਸਰੇ ਲੋਟ ਬਣਾਉਣੇ ਆ ਫਿਰ ਆਡੇ ਲੋਟ ਨਹੀਂ ਬਾਂਹ ਠੀਕ ਸੈੱਟ ਆਉਂਦੀ, ਬਣਾਉਂਗੀ ਤਾਂ ਮੈਂ ਸਿੱਧੀ ਹੋਈ, ਪਰ ਆਪਾਂ ਬਸ ਥੋੜ੍ਹਾ ਜਿਹਾ ਮੋਢੇ 'ਚ ਜੋੜ ਲਾ ਲਾਂਗੇ, ਇੰਚ ਕੁ ਦਾ ਹੀ ਜੋੜ ਲੱਗੂ ਬਸ ਸਿਲਾਈ ਸਿਲਾਈ ਜੀ ਦਾ। ਅਤੇ ਕੁਛ ਆਪਾਂ ਘੇਰਾ ਵੱਧ ਕੱਟ ਲਿਆ, ਇੱਕ ਇੰਚ ਉੱਧਰ ਵੱਧ ਵਗ ਗਿਆ। ਆਪਾਂ ਪਾਈਪਿੰਨ ਪਾਉਣੀ ਹੈਗੀ ਸੂਟ 'ਚ, ਤਾਂ ਕਰਕੇ ਪਾਈਪਿੰਨ 'ਚ ਫਿਰ ਥੋੜ੍ਹਾ ਜਿਹਾ ਇੱਕ ਇੰਚ ਕੁ ਵੱਧ ਕੱਪੜਾ ਕੱਟਣਾ ਪੈਂਦਾ ਹੈਗਾ। ਅਤੇ ਇਹ ਲੱਗ ਗਈ ਸੀ ਮੈਂ ਸਲਵਾਰ ਕੱਟਣ। ਇਸ ਵਾਰ ਆਪਾਂ ਸਟੇਟ ਸਲਵਾਰ ਨਹੀਂ ਕੱਟੀ ਹੈਗੀ ਇਹ। ਅਤੇ ਤੁਸੀਂ ਮੇਲੇ ਵਾਲੇ ਦਿਨ ਮੇਰੇ ਸੂਟ ਪਾਇਆ ਦੇਖਿਆ ਹੈ ਨਾ, ਜਿਹੜਾ ਹਰਮਨ ਨੇ ਕਢਾਈ ਕੀਤਾ ਗਾ, ਉਹ ਮੈਨੂੰ ਸਟੇਟ ਸਲਵਾਰ ਬਣਾ ਲਈ। ਹੁਣ ਮੈਨੂੰ ਉਹ ਸੈੱਟ ਜਿਹੀ ਨਹੀਂ ਲੱਗਦੀ ਹੈਗੀ, ਥੋੜ੍ਹੀ ਜਿਹੀ ਜ਼ਿਆਦਾ ਬਸ ਕੰਫਰਟੇਬਲ ਜਿਹੀ ਨਹੀਂ ਹੈਗੀ ਜਾਣੀ ਕਿ। ਫਿਰ ਮੈਂ ਕਿਹਾ ਚੱਲ ਵੀ ਆਪਾਂ ਇਹ ਮੈਂ ਸਲਵਾਰ ਇੱਦਾਂ ਹੀ ਕੱਟ ਲਈ, ਪੌਂਚਾ ਪਾਇਆ ਇਹਦੇ ਵਿੱਚ ਆਪਾਂ, ਅਤੇ ਪੌਂਚਾ ਪਾ ਕੇ ਅਤੇ ਆਪਾਂ ਦੂਸ ਦੂਰੇ ਵਰ ਦੀ ਨਹੀਂ ਕੱਟੀ ਇਹ ਸਲਵਾਰ, ਕਹਿਰੇ ਵਰ ਦੀ ਕੱਟ ਲਾਂਗੇ ਇਹਨੂੰ। ਅਤੇ ਬਿਲਕੁਲ ਫਿਰ ਬਸ ਸਟੇਟ ਵਾਂਗੂ ਹੌਲੀ ਹੀ ਬਣ ਜੂਗੀ, ਬਹੁਤ ਸੌਖਾ ਰਹਿੰਦਾ ਹੌਲੀ ਸਲਵਾਰ ਬਣਾ ਲਈਏ ਜਦੋਂ ਆਪਾਂ ਨਾ। ਅਤੇ ਸ਼ਾਮ ਜਿਹੇ ਦਾ ਟਾਈਮ ਸੀਗਾ ਅਤੇ ਇੱਥੇ ਟਾਈਮ ਜਿਹਾ ਲੱਗ ਗਿਆ ਸੀਗਾ ਮੇਰਾ, ਇਸ ਚਾਰ ਵਜੇ ਦਾ ਟਾਈਮ ਸੀਗਾ। ਅਤੇ ਸਵੇਰੇ ਆਪਾਂ ਇੱਕ ਵਾਰੀ ਨਾ ਬਸ ਕੰਮ ਧੰਦਾ ਕਰਕੇ ਪੈ ਗਈ ਸੀ ਮੈਂ, ਥੋੜ੍ਹਾ ਜਿਹਾ ਸੂਟ ਕਢਾਈ ਕਰਕੇ। ਅਤੇ ਫਿਰ ਉਸ ਤੋਂ ਬਾਅਦ ਉੱਠ ਕੇ ਮੈਂ ਤਿੰਨ ਢਾਈ ਤਿੰਨ ਵਜੇ ਚਾਹ ਪੀ ਕੇ ਆਪਾਂ ਕੱਖ ਰਲਵਾ ਕੇ ਫਿਰ ਨਹਾਤੀ ਸੀਗੀ ਮੈਂ। ਫਿਰ ਮੈਂ ਕਿਹਾ ਚੱਲ ਹੁਣ ਮੇਰੇ ਕੋਲ ਘੰਟੇ ਕੁ ਦਾ ਟਾਈਮ ਹੈਗਾ, ਸੂਟ ਕੱਟ ਲੈਂਦੀ ਹੈਗੀ। ਇਹ ਮੇਰੀ ਨਣਦ ਮੇਰੇ ਕੋਲ ਬੈਠੀ ਸੀ, ਅੱਡੋ ਅੱਡ ਹੈ ਨਾ ਹਿਸਾਬ ਕਿਤਾਬ ਹੁੰਦੇ ਨੇ, ਉਹ ਆਪਦਾ ਹਿਸਾਬ ਦੱਸ ਰਹੀ ਸੀ ਵੀ ਮੈਂ ਇੱਥੋਂ ਐਂ ਕਰਦੀ ਹੁੰਦੀ, ਇੱਥੋਂ ਐਂ ਕਰਦੀ ਹੁੰਦੀ ਹਾਂ। ਕਈ ਵਾਰ ਕਿਸੇ ਦਾ ਕੋਈ ਦੱਸਿਆ ਹੋਇਆ ਨਾ ਢੰਗ ਤਰੀਕਾ ਸਹੀ ਵੀ ਆ ਜਾਂਦਾ ਗਾ। ਅਤੇ ਵੈਸੇ ਸਾਡੀ ਸੂਟ ਦੀ ਕਟਾਈ ਥੋ ਇੱਕੋ ਜਿਹੀ ਹੈਗੀ, ਥੋੜ੍ਹਾ ਬਹੁਤਾ ਹੀ ਫਰਕ ਆ ਕਿਸੇ ਕਿਸੇ ਚੀਜ਼ ਦਾ, ਉਸ ਤਰ੍ਹਾਂ ਹੀ ਉਹ ਕੱਟਦੀ ਹੈਗੀ ਸੂਟ। ਅਤੇ ਇੱਥੇ ਪੌਂਚਾ ਆਪਾਂ ਜਮਾਂ ਬਿਲਕੁਲ ਇਹਦੇ ਬਸ ਸਾਢੇ ਕੁ ਅੱਠ ਇੰਚ ਦਾ ਹੀ ਪਾਇਆ ਸੀਗਾ, ਕਿਉਂਕਿ ਵੀ ਸਲਵਾਰ ਭਾਰੀ ਨਾ ਬਣੇ ਤਾਂ ਕਰਕੇ। ਭਾਰੀ ਸਲਵਾਰ ਬਿਲਕੁਲ ਰੱਖਣੀ ਔਖੀ ਹੋ ਰਹੀ ਹੈ ਹੁਣ ਤਾਂ ਨਾ, ਜਦੋਂ ਆਪਾਂ ਦੋ ਤਿੰਨ ਸਲਵਾਰਾਂ ਮੈਂ ਸਟੇਟ ਜਿਹੀਆਂ ਬਣਾ ਲਈਆਂ ਬਿਲਕੁਲ ਹੌਲੀਆਂ, ਹੁਣ ਤਾਂ ਜਮੀ ਨਹੀਂ ਚੰਗੀ ਲੱਗਦੀ ਭਾਰੀ ਸਲਵਾਰ।
ਅਤੇ ਕੱਟਣ ਦੀ ਥੋੜ੍ਹਾ ਜਿਹਾ ਔਖਾ ਹੁੰਦਾ ਜੀ ਕਟਾਈ ਦਾ ਸੂਟ ਹੈ ਨਾ, ਸਿਉਣ 'ਤੇ ਘੱਟ ਟਾਈਮ ਲੱਗਦਾ ਸਿਲਾਈ ਕਰਨ 'ਤੇ ਅਤੇ ਕਟਾਈ 'ਤੇ ਵੱਧ ਲੱਗ ਜਾਂਦਾ, ਤਾਂ ਕਰਕੇ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀਗਾ। ਮੈਂ ਚੱਲ ਮੈਂ ਕਟਾਈ ਕਰਕੇ ਰੱਖ ਦੂੰਗੀ, ਫਿਰ ਦਸ ਸਾਢੇ ਦਸ ਆਪਣੇ ਕੰਮ ਕਰਦਿਆਂ ਨੂੰ ਵੱਜ ਜਾਂਦੇ ਨੇਗੇ, ਫਿਰ ਉਸ ਤੋਂ ਬਾਅਦ ਕੱਟਣ 'ਤੇ ਟਾਈਮ ਲੱਗ ਜੂਗਾ। ਤਾਂ ਕਰਕੇ ਫਿਰ ਮੈਂ ਕਿਹਾ ਚੱਲ ਸਿਲਾਈ ਕਰਨ ਬੈਠਿਆ ਜਾਊਗਾ ਨਾਲ ਦੀ ਨਾਲ, ਜਦੋਂ ਆਪਾਂ ਕੰਮ ਕਰਕੇ ਹਟਾਂਗੇ ਸਵੇਰੇ, ਦੋ ਦਿਨਾਂ 'ਚ ਬਣਾ ਲਾਂਗੇ। ਅਤੇ ਬਿਲਕੁਲ ਸੂਤੀ ਕੱਪੜਾ ਇਹ, ਜਿਵੇਂ ਫਿੱਕਾ ਜਿਹਾ ਕਲਰ ਹੈਗਾ, ਗੂੜੇ ਜਿਹੇ ਕਲਰ ਹੁਣ ਚੰਗੇ ਨਹੀਂ ਲੱਗਦੇ। ਜਦੋਂ ਆਪਾਂ ਇੱਕ ਵਾਰ ਫਿੱਕਾ ਕੱਪੜਾ ਪਾਉਣ ਲੱਗ ਜਾਈਏ ਫਿਰ ਗੂੜੇ ਤੋਂ ਬਿਲਕੁਲ ਨਫ਼ਰਤ ਹੋ ਜਾਂਦੀ ਹੈਗੀ। ਮੈਨੂੰ ਕਹਿੰਦੇ ਨੇ ਵੀ ਤੂੰ ਕਿਹੜਾ ਬੁੜੀ ਹੋ ਗਈ, ਬਾਹਲੇ ਫਿੱਕੇ ਕੱਪੜੇ ਪਾਉਣੀ ਹੈ। ਅਤੇ ਪਰ ਇੱਕ ਵਾਰੀ ਆਪਾਂ ਜਦੋਂ ਪਾਉਣ ਜੇ ਲੱਗ ਜਾਈਏ ਨਾ, ਫਿਰ ਆਪਦੇ ਆਪ ਨੂੰ ਭੈੜਾ ਲੱਗੀ ਜਾਂਦਾ। ਮੈਨੂੰ ਤਾਂ ਚੁੰਨੀ ਭੈੜੀ ਲੱਗੀ ਜਾਂਦੀ ਹੈਗੀ ਵੀ ਮੈਂ ਗੂੜੀ ਲਿਆਂਦੀ। ਚਲੋ ਚੁੰਨੀ ਦਾ ਤਾਂ ਹੈ ਨਾ ਧੋ ਵੱਧ ਪੈਣਗੇ, ਸਰ ਜੂਗਾ, ਫਿੱਕੀ ਮੈਲੀ ਵੀ ਬਹੁਤ ਹੋ ਜਾਂਦੀ ਹੈ। ਅਤੇ ਇਹ ਕਲਿੱਪ ਆਪਾਂ ਇੱਕ ਦਿਨ ਪਹਿਲਾਂ ਲਈ ਸੀਗੀ ਜੀ, ਉਸ ਤੋਂ ਬਾਅਦ ਫਿਰ ਆਪਾਂ ਕੋਈ ਵਲੋਗ ਨਹੀਂ ਬਣਾਇਆ ਸੀਗਾ। ਇਹ ਹੈਗੀ ਆ ਮੱਸੇ ਵਾਲੇ ਦਿਨ ਦੀ ਸ਼ਰਾਧਾਂ ਦੀ ਮੌਸ ਮਨਾਈ ਸੀ ਆਪਾਂ, ਰੋਟੀ ਖਵਾਈ ਸੀਗੀ ਪਾਪੇ ਨੂੰ। ਫਿਰ ਮੈਂ ਥੋੜ੍ਹੀ ਜਿਹੀ ਕਲਿੱਪ ਲੈ ਲਈ ਸੀਗੀ ਹਰਮਨ ਨੇ, ਮੈਂ ਕਿਹਾ ਚੱਲ ਆਪਾਂ ਵਿੱਚ ਲਾ ਦਾਂਗੇ। ਜ਼ਿਆਦਾ ਨਹੀਂ ਆਪਾਂ ਵਲੋਗ ਬਣਾਇਆ ਸੀ ਖੀਰ ਵਗੈਰਾ ਬਣਾਉਣ ਦਾ। ਅਤੇ ਪਾਪੇ ਨੂੰ ਆਪਾਂ ਰੋਟੀ ਖਵਾਉਣੀ ਹੁੰਦੇ ਹੈਗੇ ਸ਼ਰਾਧਾਂ ਦੀ ਮੱਸਿਆ ਨੂੰ। ਇਹ ਰੋਟੀ ਖਾ ਰਹੇ ਸੀਗੇ ਇੱਥੇ। ਥੋੜ੍ਹੀ ਜਿਹੀ ਆਪਾਂ ਵਲੋਗ ਬਣਾ ਲਿਆ ਸੀ ਇਹਦਾ, ਰੋਟੀ ਖਾਣ ਵੇਲੇ ਪਾਪਾ ਦਾ। ਅਤੇ ਚਲੋ ਜਿੱਥੇ ਆਪਾਂ ਰੋਟੀ ਵੀ ਖਵਾਤੀ ਸੀ ਬਸ, ਉਸ ਤੋਂ ਬਾਅਦ ਕੋਈ ਵਲੋਗ ਨਹੀਂ ਬਣਿਆ ਸੀ। ਆਪਾਂ ਸ਼ੁਰੂ ਤਾਂ ਇਸ ਤਰ੍ਹਾਂ ਹੀ ਕੀਤਾ ਸੀ ਵੀ ਚੱਲ ਆਪਾਂ ਵਲੋਗ ਬਣਾ ਲਾਂਗੇ ਦਿਨੇ, ਬਸ ਫਿਰ ਮੁੜ ਕੇ ਕੋਈ ਬਣਿਆ ਨਹੀਂ ਗਾ, ਤਾਂ ਕਰਕੇ ਆਪਾਂ ਇਸ ਵਲੋਗ 'ਚ ਇਹ ਕਲਿੱਪ ਲਾਤੀ ਜੀ। ਇਸ ਤੋਂ ਬਾਅਦ ਆਪਾਂ ਦੀਵਾਲੀ ਨੂੰ ਰੋਟੀ ਖਵਾਉਣੀ ਹੁੰਦੀ ਸ਼ਰਾਧਾਂ ਦੀ ਮੱਸਿਆ ਨੂੰ ਖਵਾ ਕੇ। ਅਤੇ ਇੱਥੇ ਲੱਗੇ ਸੀਗੇ ਇਹ ਜੋਤ ਅਤੇ ਮੇਰੀ ਨਣਦ ਅਤੇ ਉਹਦਾ ਮੁੰਡਾ ਰੋਟੀ ਖਾਣ, ਅਤੇ ਇਹਨਾਂ ਦੀ ਵੀ ਆਪਾਂ ਫਿਰ ਵੀਡੀਓ ਬਣਾ ਲਈ। ਉਹ ਏਕਮ ਪਹਿਲਾਂ ਤਾਂ ਕਹੀ ਗਿਆ ਵੀਡੀਓ ਬਣਾ ਲਓ ਸਾਡੀ, ਫਿਰ ਨੀਵੀਂ ਪਾਈ ਜਾਂਦਾ ਸੀ ਬਾਅਦ 'ਚ। ਵੀਡੀਓ 'ਚ ਉਹਨੂੰ ਖੀਰ ਖਾਣੀ ਔਖੀ ਹੋਈ ਪਈ ਸੀਗੀ। ਚਲੋ ਜੀ ਹੈ ਨਾ, ਇਹ ਸੀ ਆਪਣੀ ਅੱਜ ਦੀ ਵੀਡੀਓ। ਫੁੱਲ ਵਾਚ ਕਰਿਓ ਜੀ ਪਲੀਜ਼, ਪਲੀਜ਼ ਫੁੱਲ ਵਾਚ ਕਰ ਦਿਆ ਕਰੋ, ਮਿਹਨਤ ਬਹੁਤ ਲੱਗ ਜਾਂਦੀ ਹੈ ਜੀ ਵੀਡੀਓ ਬਣਾਉਣ 'ਤੇ। ਅਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਆਪਣੇ ਫਰੈਂਡ ਸਰਕਲ 'ਚ। ਫੁੱਲ ਵਾਚ ਕਰਨ ਲਈ ਤਾਂ ਧੰਨਵਾਦ ਜੀ।